ਸਾਰੇ ਪਿੰਡ 'ਚ ਖੜਿਆ ਕੇ ਮੇਰੀ ਗੱਲ ਵੇ, ਤੂੰ ਤਾਂ ਸੋਚਦਾ ਏ ਕੋਈ ਮਾਰ ਲੂ ਕੋਈ ਮੱਲ ਵੇ। ਸਾਰੇ ਪਿੰਡ 'ਚ ਖੜਿਆ ਕੇ ਮੇਰੀ ਗੱਲ ਵੇ, ਤੂੰ ਤਾਂ ਸੋਚਦਾ ਏ ਕੋਈ ਮਾਰ ਲੂ ਕੋਈ ਮੱਲ ਵੇ। ਜਿੰਨਾ ਯਾਰਾਂ ਵਿੱਚ ਬਹਿ ਕੇ ਮਿੱਟੀ ਪੱਟਦੇ, ਜਿੰਨਾ ਯਾਰਾਂ ਵਿੱਚ ਬਹਿ ਕੇ ਮਿੱਟੀ ਪੱਟਦੇ, ਉਹੀ ਰਾਹ ਮੱਲ ਲੈਣਗੇ ਵੇ। ਰਹਿ ਬਸਦਾ ਬਸਦਾ ਮਲਾਜੇਦਾਰਾ, ਬਸਦਿਆਂ ਚ ਮੈਨੂੰ ਰਹਿਣ ਦੇ। ਰਹਿ ਬਸਦਾ ਮਲਾਜੇਦਾਰਾ, ਬਸਦਿਆਂ ਚ ਮੈਨੂੰ ਰਹਿਣ ਦੇ। ਰਹਿ ਬਸਦਾ ਮਲਾਜੇਦਾਰਾ, ਬਸਦਿਆਂ ਚ ਮੈਨੂੰ ਰਹਿਣ ਦੇ।
ਕਿਆ ਬਾਤ ਹੈ ਮੰਗੀ। ਫਿਰ ਬਾਈ ਤਿਆਰੀ ਕਿੰਨਾ ਕੁ ਟਾਈਮ ਕਰਦਾ ਜੇ ਆਪਾਂ ਗੱਲ ਕਰੀਏ?
ਬਾਈ ਤਿਆਰੀ ਰੋਜ਼ ਕਰਦਾ ਇੱਕ ਘੰਟਾ।
ਇੱਕ ਘੰਟਾ, ਠੀਕ ਆ।
ਹੂੰ।
ਤੇ ਕੋਈ ਗਾਣਾ ਵੀ ਆ ਰਿਹਾ ਫਿਰ ਮਾਰਕੀਟ ਦੇ ਵਿੱਚ?
ਗਾਣਾ ਵੀ ਆਪਣਾ ਆ ਰਿਹਾ ਗਾ, ਰਿਕਾਰਡਿੰਗ ਕਰਵਾ ਰਿਹਾ ਡਿਊਟ ਗੀਤ, ਤੇ ਥੋੜੇ ਟਾਈਮ 'ਚ ਆਜੂ ਆਪਣਾ ਗੀਤ।
ਅੱਛਾ ਅੱਛਾ, ਡਿਊਟ ਗੀਤ। ਅੱਛਾ ਅੱਛਾ।
ਹੂੰ।
ਤੇ ਲਓ ਵੀ ਮਿੱਤਰੋ ਹਨਾ, ਦੱਬ ਕੇ ਵੀਡੀਓ ਸ਼ੇਅਰ ਕਰੋ, ਸੱਚੀ ਬਹੁਤ ਸੋਹਣੀ ਆਵਾਜ਼ ਆ ਬਾਈ ਦੀ। ਤੇ ਇਧਰੋਂ ਬਾਈ ਆਪਣੇ ਨਾਲ ਖੜਾ। ਬਾਈ ਆਪਣਾ ਕੀ ਨਾਂ ਦੇ ਪੇਜ ਬਣਿਆ?
ਆਪਣਾ ਗੇਲ ਮਾਨਸਾ ਵਾਲਾ ਜੀ।
ਗੇਲ ਮਾਨਸਾ ਵਾਲਾ, ਠੀਕ ਹੈ।
ਹਾਂਜੀ।
ਤੇ ਬਾਈ ਦੇ ਪੇਜ ਨੂੰ ਫੋਲੋ ਕਰਿਓ, ਸ਼ਾਰਟ ਮੂਵੀਆਂ ਹੁੰਦੀਆਂ।
ਹਾਂ।
ਵੱਡੀ ਗੱਲਬਾਤ ਇਹ ਆ ਬਾਈ ਹਨਾ, ਤੁਹਾਡੀਆਂ ਮਤਲਬ ਪਰਿਵਾਰਕ ਵੀਡੀਓ ਹੁੰਦੀਆਂ ਹਨਾ, ਤੇ ਇਸੇ ਗੱਲ ਕਰਕੇ ਹਨਾ ਮੈਨੂੰ ਵਧੀਆ ਲੱਗਿਆ।
ਹਾਂਜੀ। ਪਰਿਵਾਰਕ ਵੀਡੀਓ ਸਾਰੀਆਂ। ਹਾਂ। ਹਾਂ।
ਤੇ ਬਾਕੀ ਮੰਗੀ ਵੀ ਬਹੁਤ ਸੋਹਣਾ ਗਾਉਂਦਾ, ਪਰਿਵਾਰਕ ਵੀਡੀਓ ਹੁੰਦੀਆਂ ਸਾਰਿਆਂ ਦੀਆਂ।
ਹੂੰ।
ਤੇ ਬਾਈ ਦਾ ਪੇਜ ਭਰਾ ਬਣ ਕੇ ਜ਼ਰੂਰ ਫੋਲੋ ਕਰ ਲਿਓ, ਠੀਕ ਆ। ਅੱਜ ਕੱਲ੍ਹ ਆਪਾਂ ਦੇਖਦੇ ਊਂਟ ਪਟਾਂਗ ਬਹੁਤ ਚੱਲੀ ਜਾਂਦਾ, ਪਰ ਜਿਹੜਾ ਪਰਿਵਾਰਕ ਵੀਡੀਓ ਇੱਕ ਸੱਚੀ ਗੱਲ ਆ ਬਾਈ, ਮੰਨ ਲਾ ਜਿਹੜੇ ਚੰਗੀ ਚੀਜ਼ ਪਾਉਂਦਾ ਉਹਦੀ ਸਪੋਰਟ ਘੱਟ ਕਰਦੇ ਆ ਹਨਾ।
ਹਾਂ। ਹਾਂ। ਉਹਦੀ ਸਪੋਰਟ ਘੱਟ ਕਰਦੇ ਆ। ਹਾਂ।
ਤੇ ਆਹ ਦੇਖੋ ਪੂਰਾ ਨਰਮਾ ਬੰਦਾ ਹਨਾ, ਪੂਰਾ ਘੈਂਟ ਆ। ਤੇ ਪਿੰਡਾਂ ਵਾਲੇ ਦੇਸੀ ਜੇ, ਤੇ ਵੀਰ ਬਣ ਕੇ ਵੱਧ ਤੋਂ ਵੱਧ ਸਪੋਰਟ ਕਰਿਓ।
ਹਾਂ।
ਤੇ ਬਾਕੀ ਆਪਾਂ ਹੋਰ ਵੀ ਘੈਂਟ ਘੈਂਟ ਬਾਈ ਕਹਿੰਦਾ ਫਿਲਮਾਂ ਲੈ ਕੇ ਆਵਾਂਗੇ, ਤੇ ਜਲਦੀ ਤੁਹਾਨੂੰ ਸੋਹਣੇ ਸੋਹਣੇ ਫਿਲਮਾਂ ਦੇਖਣ ਨੂੰ ਮਿਲਣਗੀਆਂ।
ਹਾਂ, ਬਹੁਤ ਘੈਂਟ ਘੈਂਟ ਚੀਜ਼ਾਂ ਲੈ ਕੇ ਆਵਾਂਗੇ।
ਹਾਂ
ਬਾਕੀ ਬਾਈ ਹੈਗਾ ਆਪਣੇ ਨਾਲ।
ਹਾਂ। ਤੇ YouTube ਤੇ ਕੀ ਨਾਂ ਤੇ ਆ?
ਅਤੇ YouTube 'ਤੇ ਗੁਰਪ੍ਰੀਤ ਸਿੱਧੂ ਨੱਬੇ ਚੁਰਾਨਵੇਂ।
ਗੁਰਪ੍ਰੀਤ ਸਿੱਧੂ, ਠੀਕ ਆ। ਫਿਰ ਤੁਸੀਂ ਅੱਡੋ ਅੱਡ ਕੇ ਫਿਰ ਇੱਕ ਇੱਕ ਨਾਂ ਤੇ ਕਿਉਂ ਨਹੀਂ ਬਣੇ?
ਨਹੀਂ, ਮੈਂ ਊਂ ਹੀ ਕਰ ਰੱਖਿਆ।
ਅੱਛਾ ਅੱਛਾ।
ਹਾਂ, ਇਕੱਠੇ ਹਾਂ ਅਸੀਂ।
ਤੇ ਉਹ ਆਪਾਂ ਸੈਟਿੰਗ ਕਰਾਉਣੇ ਆ ਬਾਈ ਦੀ ਆਪਾਂ ਜਲਦੀ, ਤੇ ਥੋੜ੍ਹੀ ਥੋੜ੍ਹੀ ਸੈਟਿੰਗ ਕਰਨ ਵਾਲੀ ਹੈ ਨਾ, ਤੇ ਉਹ ਆਪਾਂ ਕਰਦੇ ਹਾਂ ਜਲਦੀ।
ਹਾਂ। ਹਾਂ।
ਤੇ ਪੂਰੀ ਘੈਂਟ ਗੱਲਬਾਤ ਆ।
ਹਾਂ।
ਤੇ ਹੋਰ ਬਾਈ ਕੁਛ ਕਹਿਣਾ ਚਾਹੁੰਦੇ ਹੋ?
ਨਾ, ਕੋਈ ਗੱਲ ਨਹੀਂ, ਬਸ ਧੰਨਵਾਦ ਜੀ ਤੁਹਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਣੇ ਭਰਾ ਹੋ ਤੁਸੀਂ ਹਨਾ, ਤੇ ਬਸ ਰਲ ਮਿਲ ਕੇ ਚੱਲਦਾ।
ਹਾਂ, ਸਹਿਯੋਗ ਤੁਹਾਡਾ ਨਾਲ ਹੈ, ਬਸ ਵਧੀਆ ਚੱਲੀ ਜਾਂਦੇ ਆ।
ਹਾਂ, ਕਿਉਂਕਿ ਆਪਾਂ ਸਾਰੀ ਪੀਬੀ ਇਕੱਤੀ ਵਾਲੇ ਆਂਗੇ ਹਨਾ, ਤੇ ਆਪਣਾ ਫਰਜ਼ ਬਣਦਾ ਤੇ ਆਪਾਂ ਸਪੋਰਟ ਕਰਾਂਗੇ ਜਿੰਨੇ ਜੋਗੇ ਹੈਗੇ ਆ।
ਹਾਂ, ਪੀ ਬੀ ਇਕੱਤੀ ਵਾਲੇ ਸਾਰੇ। ਠੀਕ ਹੈ।
ਤੇ ਮੰਗੀ ਨੂੰ ਤਾਂ ਪਤਾ, ਮੰਗੀ ਬਹੁਤ ਟਾਈਮ ਨਾਲ ਜਾਣਦਾ ਆਪਾਂ ਨੂੰ।
ਮੰਗੀ ਬਹੁਤ ਚਿੱਬ ਕੱਢਦਾ ਹੈ।
ਹਾਂ, ਹੋਰ ਮੰਗੀ ਕੁਛ?
ਹਾਂ।
ਬਾਈ ਬਸ ਵੀਰ ਬਣ ਕੇ ਖਿੱਚ ਕੇ ਰੱਖੋ ਵੀਡੀਓ ਨੂੰ,
ਹਾਂ,
ਹਾਂ
ਠੀਕ ਹੈ। ਤੇ ਆਪਣਾ ਗੀਤ ਰਿਕਾਰਡਿੰਗ ਹੋ ਰਿਹਾ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਇੱਕ ਮਹੀਨੇ ਤੱਕ। ਤੇ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ।
ਹਾਂ ਹੂੰ
ਆਪਣੇ ਪਿੰਡੋਂ ਗੁਰਮੇਲ ਤੇ ਬਾਈ Kaku Heera ਬਣ ਵਾਲੇ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ।
ਤੰਦਰੁਸਤ।
ਹਾਂ। ਤੇ ਹੋਰ ਮੰਗੀ ਕੁਛ ਕਹਿਣਾ ਚਾਹੁੰਦਾ? ਕੋਈ ਗਾਣਾ ਹੋਰ ਕੋਈ ਹੈਗਾ ਕੋਈ ਮਾੜਾ ਮੋਟਾ?
ਗਾਣਾ ਕਰ ਦਨੇ ਵੀਰੇ।
ਕੋਈ ਵੀ ਇੱਕ ਅੱਧਾ ਸੁਣਾ ਦੇ, ਕੋਈ ਗੱਲ ਨਹੀਂ। ਤੇ ਬਾਈ ਖਿੱਚ ਕੇ ਸ਼ੇਅਰ ਕਰ ਦਿਓ, ਬਹੁਤ ਘੈਂਟ ਆ ਯਾਰ, ਨਰਮ ਬੰਦਾ ਪੂਰਾ, ਠੀਕ ਆ।
ਸ਼ੇਅਰ ਵੱਧ ਤੋਂ ਵੱਧ ਕਰਦਿਆ ਕਰੋ ਬਾਈ, ਕੋਈ ਆਪਾਂ ਉਂਗਲੀ ਮਾਰਨੀ ਹੁੰਦੀ ਹੈ,
ਹਾਂ
ਹਾਂ,
ਹੈਂ,
ਹਾਂ, ਪਰ
ਤੇ ਚਲੋ ਕਿਸੇ ਦਾ ਭਲਾ ਹੋ ਜਾਂਦਾ ਹੈ
ਕਿਸੇ ਦੀ ਕਲਾਕਾਰੀ ਮੂਹਰੇ ਆ ਜਾਂਦੀ ਹੈ, ਭਲਾ ਹੋ ਜਾਂਦਾ,
ਬਿਲਕੁਲ ਬਿਲਕੁਲ
ਹਨਾ।
ਠੀਕ ਹੈ ਜੀ।
ਬਿਲਕੁਲ ਬਿਲਕੁਲ। ਹਾਂ, ਲੈ ਮੰਗੀ, ਜਿਹੜਾ ਤੇਰਾ ਮਨ ਕਰਦਾ ਬਾਈ।
ਪੈਗ ਲਾਉਣ ਪਿੱਛੋਂ ਲੋਕੀ ਕੱਢਦੇ ਨੇ ਛਿੱਟੇ ਹਾਏ, ਪੈਗ ਲਾਉਣ ਪਿੱਛੋਂ ਲੋਕੀ ਕੱਢਦੇ ਨੇ ਛਿੱਟੇ ਹੈ। ਕਿਸੇ ਵੇਲੇ ਦਾਰੂ ਨੂੰ ਮੈਂ ਹੱਥ ਨਹੀਂ ਸੀ ਲਾਉਂਦਾ, ਹੈ ਕਿਸੇ ਵੇਲੇ ਦਾਰੂ ਨੂੰ ਮੈਂ ਹੱਥ ਨਹੀਂ ਸੀ ਲਾਉਂਦਾ।
ਕਿਆ ਬਾਤ ਹੈ, ਚੱਲ ਕੋਈ ਨਾ, ਮੰਗੀ ਭੁੱਲ ਗਿਆ, ਮੈਂ ਕੱਟਦਾ ਨਹੀਂ, ਵਿੱਚ ਹੀ ਪਾਉਂਗਾ, ਕੋਈ ਗੱਲ ਨਹੀਂ,
ਇਹਨੂੰ ਕੱਟ ਦੇ, ਕੱਟ ਆ। ਉਹ ਨਹੀਂ ਬਾਈ ਬਣ
ਹਾਂ, ਪਾਉਣੀ
ਕੋਈ ਗੱਲ ਨਹੀਂ,
ਕੇ ਓਏ
ਪਊ।
ਕੋਈ ਗੱਲ ਨਹੀਂ, ਕੁਛ ਨਹੀਂ, ਫਨੀ ਵੀਡੀਓ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
Kaku
ਫਿਰ ਕਿਉਂ ਹੋ ਜਾਂਦਾ, ਮੈਂ ਬਥੇਰੀ ਵਾਰੀ ਭੁੱਲੇ ਨਾ, ਇਹਦਾ ਹਾਸੀ ਕਿਹੜੇ, ਕੋਈ ਚੱਕਰ ਨਹੀਂ। ਆਪਾਂ ਕਿਹੜੇ ਤੇ ਸਟੇਜ ਤੇ ਖੜੇ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਕੱਟ ਦੇ ਇਹਨੂੰ, ਕੱਟ ਦੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਹਾਂ।